ਨਖਰੋ ਦੀ ਕੱਢ ਲਈ ਡਿਟੇਲ ਬਈ, ਇਹਦਾ ਫੁਕਰੀਆਂ ਵਿੱਚ ਹੋਇਆ ਮੇਲ ਬਈ। ਮੈਂ ਇੱਕ ਨਖਰੋ ਦੀ ਕੱਢ ਲਈ ਡਿਟੇਲ ਬਈ, ਇਹਦਾ ਫੁਕਰੀਆਂ ਵਿੱਚ ਹੋਇਆ ਮੇਲ ਬਈ। ਜਾਨ ਦੇਸ ਲਈ ਤਲੀ ਤੇ ਕਿਉਂ ਨਹੀਂ ਰੱਖਦੀ, ਇਹ ਜਾਨ ਦੇਸ ਲਈ ਤਲੀ ਤੇ ਕਿਉਂ ਨਹੀਂ ਰੱਖਦੀ। ਜੱਟੀ ਅੜਬ ਸੁਭਾਏ ਜਿਹੜੀ ਦੱਸਦੀ, ਜਿਹੜੀ ਦੁੱਧ ਨਾ ਬਦਾਮ ਨਿੱਤ ਛਕਦੀ। ਆ ਕੇ ਏਕੇ ਸੰਤਾਲੀ ਕਿਉਂ ਨਹੀਂ ਚੱਕਦੀ, ਦੇਸ ਲਈ ਉਹ ਜਾਨ ਵਾਰੇ ਆਣ ਕੇ, ਉਹ ਗਾਣਿਆਂ 'ਚ ਫਿਰੇ ਜਿਹੜੀ ਟੱਪਦੀ। ਓਏ ਆ ਕੇ ਹਵਾ ਵਿੱਚ ਫੁਕਰੀ ਉਹ ਮਾਰਦੀ, ਉਹ ਵੇਖ ਕਿਰਲੀਆਂ ਚੜਦਾ ਬੁਖਾਰ ਜੀ। ਆ ਕੇ ਹਵਾ ਵਿੱਚ ਫੁਕਰੀ ਉਹ ਮਾਰਦੀ, ਵੇਖ ਕੋਕਰੇਜ ਚੜਦਾ ਬੁਖਾਰ ਜੀ। ਬੇਨਤੀ ਮੇਰੀ ਇਹਨੂੰ ਭੇਜੋ ਕਸ਼ਮੀਰ ਬਈ, ਬੇਨਤੀ ਮੇਰੀ ਇਹਨੂੰ ਭੇਜੋ ਕਸ਼ਮੀਰ ਬਈ। ਗੋਲੀ ਚੱਲਦੀ ਚ ਵੇਖਿਓ ਕਿਵੇਂ ਭੱਜਦੀ, ਜਿਹੜੀ ਦੁੱਧ ਨਾ ਬਦਾਮ ਨਿੱਤ ਛਕਦੀ। ਆ ਕੇ ਏਕੇ ਸੰਤਾਲੀ ਕਿਉਂ ਨਹੀਂ ਚੱਕਦੀ, ਦੇਸ ਲਈ ਉਹ ਜਾਨ ਵਾਰੇ ਆਣ ਕੇ, ਉਹ ਗਾਣਿਆਂ ਦੇ ਵਿੱਚ ਜਿਹੜੀ ਟੱਪਦੀ। ਸੋ ਲਵ ਜੀ ਦੋਸਤੋ, ਪਹਿਲਾਂ ਤੁਸੀਂ ਆਪਣੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਸੋ ਇਹ ਵੀ ਸੱਚ ਹੈ ਇੱਕ, ਤੇ ਉਮੀਦ ਹੈ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰੋਗੇ। Love you all.